ਸਟ੍ਰਾਈਕ ਦੀ ਤੁਸੀਂ ਗੱਲ ਕੀਤੀ ਕਿ ਪਿਛਲੇ 3-4 ਦਿਨ ਤੋਂ ਸਾਡੇ ਕੁਝ ਬਿਜਲੀ ਵਿਭਾਗ ਦੀਆਂ ਯੂਨੀਅਨਸ, ਐਸੋਸੀਏਸ਼ਨਸ ਕੁਝ ਮੰਗਾਂ ਨੂੰ ਲੈ ਕੇ ਸਟ੍ਰਾਈਕ ਤੇ ਸੀਗੀਆਂ। ਅਸੀਂ ਮੀਟਿੰਗ ਵੀ ਕੀਤੀ ਸੀਗੀ 10 ਤਰੀਕ ਨੂੰ। ਮੈਂ ਉਸ ਮੀਟਿੰਗ 'ਚ ਹਾਜ਼ਰ ਸੀਗਾ, ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਕਿਰਪਾਲ ਸਿੰਘ ਚੀਮਾ ਸਾਹਿਬ ਹਾਜ਼ਰ ਸੀਗੇ। ਸਾਡੀ ਕਾਫੀ ਡਿਸਕਸ਼ਨ ਹੋਈ, ਕਾਫੀ ਮੰਗਾਂ ਤੇ ਵਿਚਾਰ ਵਟਾਂਦਰਾ ਹੋਇਆ ਔਰ ਕਾਫੀ ਸਹਿਮਤੀ ਜਿਹੜੀ ਆ ਉਹ ਬਣ ਗਈ ਸੀਗੀ। ਪਰ ਕੁਝ ਕੁ ਚੀਜ਼ਾਂ ਨੂੰ ਲੈ ਕੇ ਉਹ ਜਿਹੜਾ ਆ ਉਹ ਸਿਰੇ ਨਹੀਂ ਚੜ੍ਹੀ। ਫਿਰ ਅਸੀਂ ਮੀਟਿੰਗਾਂ ਦਾ ਦੌਰ ਜਿਹੜਾ ਸੀਗਾ ਉਹ ਜਾਰੀ ਰੱਖਿਆ ਔਰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਜੁਆਇੰਟ ਫੋਰਮ ਦੇ ਜਿਹੜੇ ਵੀ ਮੁਲਾਜ਼ਮ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਔਰ ਅੱਜ ਹੜਤਾਲ ਜਿਹੜੀ ਆ ਉਹ ਖਤਮ ਹੋ ਗਈ ਆ, ਕਿਉਂਕਿ ਸਾਡਾ ਜਿਹੜਾ ਵਿਭਾਗ ਆ, ਬਿਜਲੀ ਵਿਭਾਗ, ਬੜਾ ਅਹਿਮ ਵਿਭਾਗ ਆ। ਹਰ ਘਰ ਦੇ ਵਿੱਚ ਬਿਜਲੀ ਦੀ ਜ਼ਰੂਰਤ, ਹਰ ਜਗ੍ਹਾ ਤੇ ਬਿਜਲੀ ਦੀ ਜ਼ਰੂਰਤ। ਸੋ ਸਾਡੀ ਸਹਿਮਤੀ ਬਣੀ ਆ ਕੁਝ ਮੰਗਾਂ ਦੇ ਉੱਤੇ ਔਰ ਉਹ ਅਸੀਂ ਜਲਦ ਜਿਹੜੀਆਂ ਨੇ ਉਹ BOD ਦੇ ਵਿੱਚ ਲਾ ਕੇ ਜਾਂ ਕੋਈ ਸਰਕਾਰ ਲੈਵਲ ਤੇ ਨੇ ਉਹ ਜਾਂ ਕੋਈ ਕੈਬਨਿਟ ਲੈਵਲ ਤੇ ਨੇ ਉਹ, ਅਸੀਂ ਮਤਲਬ ਉਹਨਾਂ ਨੂੰ ਭਰੋਸਾ ਦਿੱਤਾ ਹੈ ਔਰ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਅੱਜ ਕੰਮ ਤੇ ਲੌਟ ਆਏ ਨੇ, ਪਰਤ ਆਏ ਨੇ। ਔਰ ਮੈਂ ਸਮੂਹ ਜਥੇਬੰਦੀਆਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਪਬਲਿਕ ਹਿੱਤ ਨੂੰ ਮੁੱਖ ਦੇ ਵਿੱਚ ਰੱਖਦਿਆਂ ਹੋਇਆਂ, ਕਿਉਂਕਿ ਇਹ ਜਿਹੜਾ ਸੀਜ਼ਨ ਆ ਸਾਡਾ ਪੈਡੀ ਸੀਜ਼ਨ ਚੱਲ ਰਿਹਾ 30 ਸਤੰਬਰ ਤੱਕ, ਬਿਜਲੀ ਵਿਭਾਗ ਵਾਸਤੇ ਬੜਾ ਕਰੂਸ਼ੀਅਲ ਸਮਾਂ ਹੁੰਦਾ ਹੈ, ਪੀਕ ਸੀਜ਼ਨ ਹੁੰਦਾ ਹੈ ਸਾਡਾ। ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਹੈ ਔਰ ਜਥੇਬੰਦੀਆਂ ਅੱਜ ਕੰਮ ਤੇ ਜਿਹੜੀਆਂ ਨੇ ਉਹ ਪਰਤ ਆਈਆਂ ਨੇ।
ਸਰ, ਕੋਈ ਸਮਾਂ ਨਿਰਧਾਰਤ ਹੋਇਆ ਕੋਈ ਵੀ ਇਸ ਇੰਨੇ ਸਮੇਂ ਤੱਕ ਮੰਗਾਂ ਮੰਨ ਲਈਆਂ ਜਾਣਗੀਆਂ, ਨਹੀਂ ਤਾਂ?
ਸਟ੍ਰਾਈਕ ਤੇ ਸੀਗੀਆਂ। ਅਸੀਂ ਮੀਟਿੰਗ ਵੀ ਕੀਤੀ ਸੀਗੀ 10 ਤਰੀਕ ਨੂੰ। ਮੈਂ ਉਸ ਮੀਟਿੰਗ 'ਚ ਹਾਜ਼ਰ ਸੀਗਾ, ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਕਿਰਪਾਲ ਸਿੰਘ ਚੀਮਾ ਸਾਹਿਬ ਹਾਜ਼ਰ ਸੀਗੇ। ਸਾਡੀ ਕਾਫੀ ਡਿਸਕਸ਼ਨ ਹੋਈ, ਕਾਫੀ ਮੰਗਾਂ ਤੇ ਵਿਚਾਰ ਵਟਾਂਦਰਾ ਹੋਇਆ ਔਰ ਕਾਫੀ ਸਹਿਮਤੀ ਜਿਹੜੀ ਆ ਉਹ ਬਣ ਗਈ ਸੀਗੀ। ਪਰ ਕੁਝ ਕੁ ਚੀਜ਼ਾਂ ਨੂੰ ਲੈ ਕੇ ਉਹ ਜਿਹੜਾ ਆ ਉਹ ਸਿਰੇ ਨਹੀਂ ਚੜ੍ਹੀ। ਫਿਰ ਅਸੀਂ ਮੀਟਿੰਗਾਂ ਦਾ ਦੌਰ ਜਿਹੜਾ ਸੀਗਾ ਉਹ ਜਾਰੀ ਰੱਖਿਆ ਔਰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਜੁਆਇੰਟ ਫੋਰਮ ਦੇ ਜਿਹੜੇ ਵੀ
ਵਿਚਾਰੇ ਸੀ। ਜਿਸ ਮੀਟਿੰਗ ਦੇ ਵਿੱਚ, ਉਸ ਮੀਟਿੰਗ ਦੀ ਪ੍ਰਧਾਨਗੀ ਪੰਜਾਬ ਦੇ ਖਜ਼ਾਨਾ ਮੰਤਰੀ ਮਾਨਯੋਗ ਸ੍ਰੀ ਹਰਪਾਲ ਸਿੰਘ ਚੀਮਾ ਜੀ ਨੇ ਕੀਤੀ ਸੀ ਔਰ ਉਸ ਮੀਟਿੰਗ ਦੇ ਵਿੱਚ ਬਿਜਲੀ ਮੰਤਰੀ ਮਾਨਯੋਗ ਸ੍ਰੀ ਹਰਭਜਨ ਸਿੰਘ ETO, ਸਾਡੇ CMD ਸਾਹਿਬ ਔਰ ਅਦਾਰੇ ਦੀ ਮੈਨੇਜਮੈਂਟ ਦੇ ਹਾਜ਼ਰੀ ਦੇ ਵਿੱਚ ਜੋ ਸਾਡਾ ਉੱਥੇ ਐਗਰੀਮੈਂਟ ਹੋਇਆ ਸੀ, ਲੇਕਿਨ ਉਸ ਦਿਨ ਜਦੋਂ ਅਸੀਂ ਉਹ ਸਮਝੌਤਾ ਕਲਮਬੰਦ ਕਰਨਾ ਸੀ, ਉਦੋਂ ਕੁਝ ਡਿਸਪਿਊਟ ਰਹਿ ਗਿਆ। ਉਹਦੇ ਕਰਕੇ ਜਿਹੜੀ ਆ ਉਹ ਸਾਨੂੰ, ਸਾਡੇ ਕਰਮਚਾਰੀਆਂ ਨੂੰ ਹੜਤਾਲ ਤੇ ਜਾਣਾ ਪਿਆ। ਅੱਜ ਅਸੀਂ ਪੰਜਾਬ ਦੇ ਸਮੁੱਚੇ ਬਿਜਲੀ ਕਰਮਚਾਰੀਆਂ ਨੂੰ, ਜਿਨ੍ਹਾਂ ਨੇ ਸੰਘਰਸ਼ ਕੀਤਾ।